ਉਹ ਦੁੱਕੀ ਦਾ ਐਮਐਲਏ ਆ, ਉਹ ਚਾਹੇ ਮੌਜੂਦਾ ਉਹ। ਅਸੀਂ ਇਹੋ ਜਿਹੇ ਐਮਐਲਏ ਤੋਂ ਕੀ ਲੈਣਾ? ਹਜ਼ਾਰ ਗੱਲ ਮੰਗਣ ਵਾਲਾ ਬੰਦਾ ਇੰਨਾ ਵੱਡਾ ਹਥਿਆਰ ਲਿਆ ਕੇ ਗੋਲੀ ਮਾਰ ਕੇ ਉਹ ਚਲਿਆ ਗਿਆ, ਤਾਂ ਪਿੱਛੇ ਕਿਸੇ ਦੀ ਸ਼ਹਿ ਹੋਊਗੀ ਆ। ਕੋਈ ਰਾਤ ਦੇ ਇਕੱਲੇ ਇਕੱਲੇ ਬੰਦੇ ਨੇ ਮੀਡੀਆ ਤੇ ਆ ਕੇ ਗੱਲ ਕਹੀ ਆ ਵੀ ਸਾਨੂੰ Labh Singh Ugoke ਤੇ ਸ਼ੱਕ ਆ। ਪਹਿਲੀ ਗੱਲ ਤਾਂ ਇਹ ਕੋਈ ਸਬੂਤ ਦਿਓ ਵੀ ਜੇ ਆਪ ਆਪਦਾ ਅਸਲਾ ਉਹ ਜਮ੍ਹਾਂ ਕਰਾ ਕੇ ਗਏ ਆ। ਉਦੋਂ ਪੈਂਦਾ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੀ ਪਾਰਟੀ ਦੇ ਲਈ ਕੰਪੇਨ ਕਰਦੇ ਆ, ਤੇ ਬਹੁਤ ਲੰਬੇ ਸਮੇਂ ਤੋਂ ਜੋ ਬਾਈ ਨੂੰ ਥ੍ਰੈਟ ਆ ਰਹੇ ਸੀ। ਤੇ ਮੈਂ ਇੱਕ ਗੱਲ ਮੀਡੀਆ ਦੇ ਜ਼ਰੀਏ ਸਾਰੇ ਪਿੰਡ ਦੇ ਨਾਲ ਸਾਂਝੀ ਕਰਨੀ ਚਾਹਣਾ ਕਿ ਥ੍ਰੈਟ ਜਿਹੜੇ ਆਉਣੇ ਉਸ ਤੋਂ ਬਾਅਦ ਸ਼ੁਰੂ ਹੋਏ ਆ, ਜਦੋਂ ਤੁਹਾਡੇ ਪਿੰਡ ਦੇ ਵਿੱਚ ਆ ਕੇ ਐਮਐਲਏ Labh Singh Ugoke ਦੇ ਨਾਲ ਤਕਰਾਰ ਹੋਇਆ ਸੀਗਾ। Labh Singh Ugoke, ਮੈਨੂੰ ਤਾਂ ਇਹ ਲੱਗਦਾ ਕਿ ਜਦੋਂ ਤੁਹਾਡੇ ਪਿੰਡ ਦੇ ਵਿੱਚ ਆ ਕੇ ਖੜ ਕੇ ਉਹ ਸਰਪੰਚ ਸਾਹਿਬ ਨੂੰ ਇੰਨੀ ਗੱਲ ਕਹਿ ਕੇ ਗਿਆ ਸੀ ਕਿ ਥੱਪੜ ਮਾਰ ਕੇ ਜੇ ਤੈਨੂੰ ਪਹਿਲਾਂ ਅੰਦਰ ਸਿੱਟਿਆ ਹੁੰਦਾ ਤਾਂ ਉਦੋਂ ਚੰਗਾ ਸੀ। ਮੈਂ ਸੋਚਦਾ ਵੀ ਉਸੇ ਵਕਤ ਹੀ ਉਹਨੂੰ ਫੜਨਾ ਚਾਹੀਦਾ ਸੀ ਵੀ ਤੂੰ ਹੁਣ ਐਮਐਲਏ ਬਣਿਆਗਾ, ਪੱਚੀ ਹਜ਼ਾਰ ਸਾਡੇ ਪਿੰਡ ਦੀ ਵੋਟ ਆ, ਗਿਆਰਾਂ ਹਜ਼ਾਰ ਵੋਟਾਂ ਹੀ ਭੁਗਤਦੀ ਆ, ਵੀ ਕਿਸੇ ਗੱਲ ਨੂੰ ਅਸੀਂ ਇਹਨੂੰ ਲੋਕਾਂ ਨੇ ਚੁਣ ਕੇ ਸਰਪੰਚ ਬਣਾਇਆ, ਵੀ ਤੂੰ ਸਾਡੇ ਸਰਪੰਚ ਨੂੰ ਇਸ ਤਰ੍ਹਾਂ ਬੋਲਿਆ ਕਿਵੇਂ? ਉਸੇ ਵਕਤ ਉਹ ਤੋਂ ਮਾਫੀ ਮੰਗਾਉਣੀ ਚਾਹੀਦੀ ਸੀ। ਪਰ ਉਸ ਤੋਂ ਬਾਅਦ ਹੁਣ ਤਿੰਨ ਦਿਨ ਪਹਿਲਾਂ ਸਰਪੰਚ ਸਾਹਿਬ ਫੇਰ ਭਦੌੜ ਬੋਲ ਕੇ ਆਏ ਆ ਤੇ ਫੇਰ ਲਗਾਤਾਰ ਉਸ ਤੋਂ ਬਾਅਦ ਥ੍ਰੈਟ ਆਉਂਦੇ ਰਹੇ ਆ। ਸਭ ਤੋਂ ਪਹਿਲਾਂ ਤਾਂ ਜਿਵੇਂ ਆਹ ਪੁਲਿਸ ਅਫਸਰਾਂ ਨੇ ਮੀਟਿੰਗ ਕੀਤੀ ਆ, ਕਹਿੰਦੇ ਵੀ ਪੈਸੇ ਦਾ ਕੋਈ ਲੈਣ ਦੇਣ ਸੀਗਾ। ਇਹਨਾਂ ਨੂੰ ਮੈਨੂੰ ਲੱਗਦਾ ਜਮਾ ਅਕਲ ਨਹੀਂ ਹੈਗੀ, ਐਡੇ ਐਡੇ ਇਹਨਾਂ ਦੇ ਮੋਢਿਆਂ ਦੇ ਤਾਰੇ ਲੱਗ ਗਏ, ਇੱਥੇ ਵੀ ਖੜੇ ਆ ਸੁਣਦੇ ਹੋਣਗੇ ਵੀ ਮਾੜਾ ਮੋਟਾ ਤੁਸੀਂ ਅਕਲ ਨੂੰ ਹੱਥ ਮਾਰੋ। ਆ ਸਾਰਾ ਪਿੰਡ ਖੜਾ, ਤੁਸੀਂ ਪਿੰਡ ਤੋਂ ਆ ਕੇ ਲੋਕਾਂ ਤੋਂ ਸੁਣੋ। ਜਿਹੜੇ ਬੰਦੇ ਨੇ ਮਾਰਿਆ ਪੰਦਰਾਂ ਸਾਲ ਤਾਂ ਉਹ ਨਾਲ ਰਹਿੰਦਾ ਰਿਹਾ, ਦਿਨ ਰਾਤ ਨਾਲ ਰਹਿੰਦਾ ਸੀਗਾ। ਇਲਾਜ ਉਹਦਾ ਸਰਪੰਚ ਸਾਹਿਬ ਨੇ ਕਰਾਇਆਗਾ, ਘਰ ਉਹਦਾ ਸਰਪੰਚ ਸਾਹਿਬ ਨੇ ਬਣਾਉਣ 'ਚ ਮਦਦ ਕੀਤੀ ਆ। ਜਦੋਂ ਬਿਮਾਰੀ ਠਮਾਰੀ ਸੀ ਇਹਨੂੰ ਪੀਜੀਆਈ ਲਿਜਾਂਦੇ ਰਹੇ ਆ। ਇਹਦੇ ਨਾਲ ਉਹਨਾਂ ਦਾ ਕੀ ਪੈਸਿਆਂ ਦਾ ਮਾਮਲਾ ਸੀਗਾ ਲੈਣ ਦੇਣ ਦਾ? ਤੇ ਦੂਜੀ ਗੱਲ, ਜਿਹੜਾ ਬੰਦਾ ਦੋ ਦੋ ਸੌ ਰੁਪਈਆ ਚਿੱਟਾ ਲਾਉਣ ਦੇ ਲਈ ਮੰਗਦਾ ਸੀ, ਉਹਦੇ ਕੋਲ ਇੰਨਾ ਵੱਡਾ ਹਥਿਆਰ ਆਇਆ। ਤੇ ਤੀਸਰੀ ਗੱਲ, ਜਦੋਂ ਆਇਆ ਸਰਪੰਚ ਸਾਹਿਬ ਦੇ ਕੋਲ, ਉਹ ਪਹਿਲਾਂ ਫੋਨ ਲਾ ਕੇ ਆਇਆ ਵੀ ਤੁਸੀਂ ਕਿੱਥੇ ਹੋ ਬਾਈ? ਉਹ ਕਹਿੰਦੇ ਵੀ ਇੱਥੇ ਬੈਠੇ ਆ। ਫੋਨ ਲਾ ਕੇ ਗੱਲ ਕਰਕੇ ਉਹ ਇੱਥੇ ਆਇਆ ਤੇ ਗੋਲੀ ਮਾਰਨ ਤੋਂ ਬਾਅਦ ਜਾ ਕੇ ਉਹ ਲਾਈਵ ਹੋ ਜਾਂਦਾ। ਤੇ ਗੱਲਾਂ ਜਿਹੜੀਆਂ ਜੁੜੀਆਂ ਨੇ ਵੀ ਬਾਰਾਂ ਘੰਟੇ ਪਹਿਲਾਂ ਦੋ ਸੌ ਰੁਪਈਆ ਚਿੱਟੇ ਦੇ ਲਈ ਮੰਗਣ ਵਾਲਾ ਬੰਦਾ, ਜਿਵੇਂ ਬਾਈ ਲੱਖਾ ਵੀ ਦੱਸ ਕੇ ਗਿਆ ਵੀ ਹੋਰ ਵੀ ਪਿੰਡ ਦੇ ਬੰਦੇ ਤੋਂ ਜਾਂ ਹਜ਼ਾਰ ਰੁਪਈਆ ਮੰਗਣ ਵਾਲਾ ਬੰਦਾ ਇੰਨਾ ਵੱਡਾ ਹਥਿਆਰ ਲਿਆ ਕੇ ਗੋਲੀ ਮਾਰ ਕੇ ਉਹ ਚਲਿਆ ਗਿਆ, ਤਾਂ ਪਿੱਛੇ ਕਿਸੇ ਦੀ ਸ਼ਹਿ ਹੋਊਗੀ, ਕੋਈ ਪੋਲੀਟੀਕਲ ਬੰਦੇ ਦੀ ਸ਼ਹਿ ਹੋਊ। ਜਿਵੇਂ ਮੈਂ ਕੱਲ ਵੀ ਗੱਲ ਕਹੀ ਆ, ਸਾਨੂੰ ਤਾਂ Labh Singh Ugoke ਤੇ ਸ਼ੱਕ ਆ। ਇੰਨਾ ਟਾਈਮ ਹੋ ਗਿਆ ਰਾਤ ਦੇ ਅਸੀਂ ਬੋਲੀ ਜਾਂਦੇ ਆ, ਉਹ ਐਮਐਲਏ ਨੂੰ ਬੁਲਾਓ ਇੱਥੇ ਥਾਣੇ 'ਚ ਬਿਠਾ ਕੇ ਉਹ ਤੋਂ ਪੁੱਛ ਗਿੱਛ ਤਾਂ ਕਰੋ। ਜਦੋਂ ਪਰਿਵਾਰ ਕਹਿ ਰਿਹਾ ਵੀ ਉਸਦਾ ਨਾਂ ਤੁਸੀਂ ਕਿਉਂ ਨਹੀਂ ਪਾਇਆ?
ਤੇ ਦੂਜੀ ਗੱਲ, ਇੰਨੇ ਅਸੀਂ ਲੋਕ ਇੱਥੇ, ਸਾਰਾ ਪਿੰਡ ਸਾਰਾ ਪਿੰਡ ਸ਼ਹਿਣਾ ਇੱਥੇ ਆ ਕੇ ਇਹ ਗੱਲ ਕਹੀ ਜਾ ਰਿਹਾਗਾ। ਰਾਤ ਦੇ ਕੱਲੇ ਕੱਲੇ ਬੰਦੇ ਨੇ ਮੀਡੀਆ ਤੇ ਆ ਕੇ ਗੱਲ ਕਹੀ ਆ ਵੀ ਸਾਨੂੰ Labh Singh Ugoke ਤੇ ਸ਼ੱਕ ਆ। ਅਫਸਰ ਵੀ ਇੱਥੇ ਖੜੇ ਰਹੇ ਆ, ਉਹਨਾਂ ਨੇ ਵੀ ਕੱਲੀ ਕੱਲੀ ਗੱਲ ਸੁਣੀ ਆ। ਤੇ ਤੁਹਾਨੂੰ ਇੰਨੀ ਵੀ ਅਕਲ ਨਹੀਂ ਹੈਗੀ ਕਿ ਪਿੰਡ ਵਾਲਿਆਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਮੀਡੀਆ ਦੇ ਵਿੱਚ ਆ ਕੇ ਕਮ ਸੇ ਕਮ ਤੁਸੀਂ ਉਹ ਤਾਂ ਕਹੋ ਕਿ ਭਾਈ ਸਰਪੰਚ ਸੀ ਪਿੰਡ ਦਾ, ਪਿੰਡ ਦੇ ਲੋਕ ਇਹ ਗੱਲ ਕਹਿੰਦੇ ਆ ਕਿ ਅਸੀਂ ਐਮਐਲਏ ਨੂੰ ਵੀ ਜਲਦੀ ਬੁਲਾਵਾਂਗੇ, ਉਹਦੀ ਛਾਣਬੀਣ ਕਰਾਂਗੇ, ਤੁਸੀਂ ਕਿਉਂ ਨਹੀਂ ਕਰ ਰਹੇ? ਹਾਂ, ਜੇ ਸਾਡੇ ਵਰਗਾ ਬੰਦਾ ਕੁਝ ਬੋਲ ਦੇਵੇ, ਤੀਜੇ ਦਿਨ ਚੱਕ ਕੇ ਲੈ ਜਾਂਦੇ ਆ, ਪਰਚਾ ਪਾ ਦਿੰਦੇ ਆ। ਫਿਰ ਕਹਿ ਰਹੇ ਆ ਵੀ ਸਰਪੰਚ ਸਾਹਿਬ ਕਹਿੰਦੇ ਵੀ ਆਪ ਆਪਦਾ ਅਸਲਾ ਗਾ ਜਿਹੜਾ ਸਾਨੂੰ ਫੜਾ ਕੇ ਗਏ ਆ। ਪਹਿਲੀ ਗੱਲ ਤਾਂ ਇਹ ਕੋਈ ਸਬੂਤ ਦਿਓ ਵੀ ਜੇ ਆਪ ਆਪਦਾ ਅਸਲਾ ਉਹ ਜਮ੍ਹਾਂ ਕਰਾ ਕੇ ਗਏ ਆ। ਮੈਨੂੰ ਉਹਨਾਂ ਦਾ ਅਸਲਾ ਜਿਹੜਾ ਜ਼ਬਤ ਕੀਤਾ ਹੋਇਆ ਸੀਗਾ, ਬਾਰ-ਬਾਰ ਥ੍ਰੈਟ ਆ ਰਹੇ ਸੀ, ਉਹਦੀਆਂ ਕੰਪਲੇਨਾਂ ਦਿੰਦੇ ਰਹੇ ਆ। ਉਦੋਂ ਤਾਂ ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ, ਤੇ ਹੁਣ ਜਦੋਂ ਇੰਨਾ ਕੁਛ ਹੋ ਗਿਆ, ਬੰਦਾ ਜਹਾਨ ਤੋਂ ਚਲਿਆ ਗਿਆ, ਹਜੇ ਵੀ ਉਹ ਦੁੱਕੀ ਦਾ ਐਮਐਲਏ ਆ, ਉਹ ਚਾਹੇ ਮੌਜੂਦਾ ਉਹ। ਅਸੀਂ ਇਹੋ ਜਿਹੇ ਐਮਐਲਏ ਤੋਂ ਕੀ ਲੈਣਾ? ਗੱਲ ਤਾਂ ਇਹ ਰੜਕਦੀ ਸੀ ਸਰਪੰਚ ਸਾਹਿਬ ਦੀ। ਸਰਪੰਚ ਸਾਹਿਬ ਕਹਿੰਦੇ ਸੀ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨਾ, ਕਿਹੜੀ ਗੱਲ ਤੋਂ ਲੈ ਕੇ ਜਿਹੜੀ ਆ ਰੰਜਿਸ਼ਬਾਜੀ ਸ਼ੁਰੂ ਹੋਈ ਆ। ਉਹ ਐਮਐਲਏ ਬਣਨ ਤੋਂ ਪਹਿਲਾਂ ਦਾ ਉਹਦਾ ਰਿਕਾਰਡ ਚੈੱਕ ਕਰਾਓ, ਕਮੀ ਕਿੰਨੀ ਜ਼ਮੀਨ ਜਾਇਦਾਦ ਸੀ ਉਹਦੇ ਕੋਲੇ, ਤੇ ਹੁਣ ਦਾ ਤੁਸੀਂ ਕਰਾ ਲਓ। ਉਹਦਾ ਇੱਥੋਂ ਯੂਪੀ ਜਾਣ ਦੀ ਔਕਾਤ ਨਹੀਂ ਸੀਗੀ। ਉਹ ਕਿੰਨੇ ਵਾਰ ਇੰਗਲੈਂਡ ਜਾ ਆਇਆ, ਕਿੰਨੇ ਵਾਰ ਕਿੱਥੇ ਜਾ ਆਇਆ। ਆ ਸ਼ੈਲਰ ਪਾਲੇ, ਇੰਨੀ ਪ੍ਰਾਪਰਟੀ ਬਣਾ ਲਈ, ਕਿਵੇਂ ਬਣਾਈ ਆ? ਇਹਦੀ ਜਾਂਚ ਕਰੋ। ਜਦੋਂ ਕੋਈ ਇਹੋ ਜਿਹੀਆਂ ਗੱਲਾਂ ਬੰਦਾ ਕਰਦਾ, ਸਰਪੰਚ ਸਾਹਿਬ ਇਹੋ ਜਿਹੀਆਂ ਗੱਲਾਂ ਕਰਦੇ ਸੀ, ਆਪੇ ਅੱਖਾਂ ਦੇ ਵਿੱਚ ਰੜਕਣਾਗਾ। ਹੁਣ ਸਿੱਧੀ ਲੜਾਈ, ਹੁਣ ਦੱਸੋ, ਜਦੋਂ ਅਸੀਂ ਵੋਟਾਂ ਪਾ ਕੇ ਉਹਨਾਂ ਨੂੰ ਚੁਣ ਕੇ ਉਹਨਾਂ ਨੂੰ ਬਿਠਾਇਆਗਾ, ਉਸ ਤੋਂ ਬਾਅਦ ਸਾਡਾ ਇੰਨਾ ਵੀ ਹੱਕ ਨਹੀਂ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਗੱਲਾਂ ਪੁੱਛ ਸਕੀਏ ਕਿ ਵੋਟਾਂ ਤੋਂ ਪਹਿਲਾਂ ਤੁਹਾਡੇ ਕੋਲ ਕੀ ਸੀ ਤੇ ਅੱਜ ਤੁਸੀਂ ਕੀ ਬਣੇ ਬੈਠੇ ਹੋ? ਸਾਨੂੰ ਲੁੱਟ ਕੇ, ਸਾਨੂੰ ਕੁੱਟ ਕੇ, ਇੰਨਾ ਤੁਸੀਂ ਜਿਹੜਾ ਨਸ਼ਾ ਇੱਥੇ ਆ ਸਾਰੇ ਭਦੌੜ ਦੇ ਵਿੱਚ ਫੈਲਾਇਆ, ਆਪ ਤੁਸੀਂ ਕੋਠੀਆਂ ਕਾਰਾਂ ਪਾ ਕੇ, ਸਾਡੇ ਪੁੱਤ ਤੁਸੀਂ ਨਸ਼ੇ ਨਾਲ ਮਾਰਤੇ। ਇਹ ਪੁੱਛਣਾ ਕੀ ਗੁਨਾਹ ਗਾ ਸਾਡਾ? ਜੇ ਅਸੀਂ ਇੰਨੀ ਗੱਲ ਪੁੱਛਦੇ ਆ, ਪਰਚੇ ਪਾਓ। ਪਹਿਲਾਂ ਝੂਠੇ ਪਰਚੇ, ਚਾਰ ਪਰਚੇ ਪਾ ਕੇ ਦਬਾਉਣ ਦੀ ਕੋਸ਼ਿਸ਼ ਕੀਤੀ, ਜਦੋਂ ਨਾ ਦਬਿਆ ਅਸਲਾ ਵੀ ਜ਼ਬਤ ਕਰਾ ਲਿਆ। ਹੁਣ ਸ਼ੱਕ ਨਾ ਕਰੀਏ ਤਾਂ ਹੋਰ ਕੀ ਕਰੀਏ? ਸਾਨੂੰ ਸੌ ਪਰਸੈਂਟ ਸ਼ੱਕ ਆ ਜੀ। ਸੋ ਪੁਲਿਸ ਪ੍ਰਸ਼ਾਸਨ ਦੇ ਅੱਗੇ, ਅਫਸਰਾਂ ਅੱਗੇ ਵੀ ਬੇਨਤੀ ਕਰਦੇ ਆ ਕਿ ਜਲਦੀ ਤੋਂ ਜਲਦੀ ਜਿਹੜੀ ਇਹ ਮਾਮਲੇ ਦੀ ਛਾਣਬੀਣ ਆ, ਉਹ ਸੁਚੱਜੇ ਢੰਗ ਦੇ ਨਾਲ ਕੀਤੀ ਜਾਣੀ ਚਾਹੀਦੀ ਆ। ਕਿਸੇ ਨਜਾਇਜ਼ ਬੰਦੇ ਦੇ ਉੱਪਰ ਪਰਚਾ ਨਾ ਪਾਇਆ ਜਾਵੇ। ਜਿਹੜੇ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੀ ਕਾਰਵਾਈ ਦੀ ਅਸੀਂ ਮੰਗ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।